ਸਾਡੇ ਬੋਲੀ ਦੇ ਵਿੱਚ ਹਰ ਰਿਸ਼ਤਾ ਡਿਕਲੇਅਰਡ ਹੈ ਕਿ ਕੌਣ ਹੈ ਇਹ ਕੱਲਾ ਨਾਂ ਲੈਣ ਨਾਲ ਪਤਾ ਲੱਗ ਜਾਂਦਾ ਇਹਦੇ ਨਾਲ ਰਿਸ਼ਤੇਦਾਰੀ ਕੀ ਹੈ ਭੂਆ ਬਾਪੂ ਦੀ ਭੈਣ ਤਾਇਆ ਬਾਪੂ ਦਾ ਭਾਈ ਪਰ ਉਹ ਤੋਂ ਵੱਡਾ ਚਾਚਾ ਬਾਪੂ ਦਾ ਭਾਈ ਪਰ ਉਹ ਤੋਂ ਛੋਟਾ ਦਯੋਰ ਜੇਠ ਨਾਨੰਦ ਪਰਜਾਈ ਮਾਸੜ ਪੁੱਫੜ ਸਾਰੇ ਰਿਸ਼ਤੇ ਭਾਵੇਂ ਦੋ ਅੱਖਰਾਂ ਦੇ ਨੇ ਤਿੰਨ ਦੇ ਨੇ ਡਿਕਲੇਅਰਡ ਨੇ ਉਹਦਾ ਮਤਲਬ ਪਤਾ ਹੈ ਕੌਣ ਹੈ ਇਧਰ ਅੰਗਰੇਜ਼ੀ ਵਾਲੇ ਪਾਸੇ ਬ੍ਰਦਰਨ ਲਾ ਫਿਰ ਪੁੱਛਣਾ ਪੈਂਦਾ ਕਿੱਧਰਲੇ ਪਾਸੋਂ ਐ ਬ੍ਰਦਰ ਅੱਲਾਉ ਆਹ ਸਾਬ ਨੂੰ ਇੱਜ਼ਤ ਕਰੀਏ ਸਾਡੇ ਤਾਂ ਜੀਜਾ ਸਾਲਾ ਉਹਦੀ ਪਤਾ ਲੱਗ ਜਾਂਦਾ ਸੋ ਮੈਂ ਕਹਿਣਾ ਕਿ ਆਪਣੀ ਬੋਲੀ ਨੂੰ ਪਿਆਰ ਕਰੋ ਰਸੂਲ ਹਮਜ਼ਾ ਤੋਬ ਦੀ ਕਿਤਾਬ ਹੈ ਮੇਰਾ ਦਾਗਿਸਤਾਨ ਬੋਲੀ ਤੇ ਲਿਖੀ ਹੋਈ ਹੈ ਮਾਂ ਬੋਲੀ ਤੇ ਹੀ ਉਹਦੇ ਵਿੱਚ ਵੀ ਉਹਨੇ ਕਿਹਾ ਉਹ ਕਹਿੰਦਾ ਜੇ ਮੈਂ ਇੱਕ ਅੰਗਰੇਜ਼ ਦੇ ਮੂਹਰੇ ਆਪਣੀ ਬੋਲੀ ਬੋਲ ਰਿਹਾ ਅੰਗਰੇਜ਼ ਮੇਰੇ ਸਾਹਮਣੇ ਅੰਗਰੇਜ਼ੀ ਬੋਲ ਰਿਹਾ ਹੈ ਤਕੱਲੇ ਮੈਨੂੰ ਹੀ ਅਨਪੜ੍ਹ ਜਾਂ ਜਾਹਲ ਕਿਉਂ ਕਿਹਾ ਜਾ ਰਿਹਾ ਹੈ ਉਹਨੂੰ ਵੀ ਤਾਂ ਮੇਰੇ ਪਰਦੇਸ਼ ਦੀ ਬੋਲੀ ਨਹੀਂ ਆਉਂਦੀ ਨਾ ਉਹ ਆਪਣੀ ਮਾਂ ਬੋਲੀ ਬੋਲ ਰਿਹਾ ਮੈਂ ਆਪਣੀ ਮਾਂ ਬੋਲੀ ਬੋਲ ਰਿਹਾ ਮਾਂ-ਮਾਂ 'ਚ ਫਰਕ ਥੋੜੀ ਹੁੰਦਾ ਹੈ ਮਾਂ ਤਾਂ ਮਾਂ ਹੈ ਸੂਇਸ ਕਰਕੇ ਆਪਣੇ ਵਿਰਸੇ ਨੂੰ ਪਿਆਰ ਕਰੋ ਆਪਣੇ ਸਭਿਆਚਾਰ ਨੂੰ ਪਿਆਰ ਕਰੋ ਇਹਨੂੰ ਬੋਲਣ ਵੇਲੇ ਸ਼ਰਮ ਮਹਿਸੂਸ ਨਾ ਕਰੋ